ਜਿਹੜਾ ਅੱਜ ਦਾ ਵਿਸ਼ਾ ਵਾ ਨਾ, ਬੱਚਿਆਂ ਦੀ ਖੇਡ ਦਾ, ਕਿਸੇ ਵੀ ਵਰਗ ਦੇ ਵਿੱਚ ਲੈ ਲਓ। ਜਿਹੜੇ ਬੱਚੇ ਨਿਗਾਹ ਮਾਰਦੇ ਪਿੱਛੇ ਮਿਹਨਤ ਕਰ ਰਹੇ ਨੇ ਨਾ ਜਿਹੜੇ ਬੱਚੇ, ਬੜੇ ਆ ਜਾਓ, ਬੜੇ ਬੱਚੇ ਗਰੀਬ ਘਰਾਂ ਦੇ ਬੱਚੇ ਹੁੰਦੇ ਨੇ। ਫਿਰ ਜਦੋਂ ਇਹ ਕੰਪੀਟੀਸ਼ਨ ਦੇ ਵਿੱਚ ਖੇਡਣ ਜਾਂਦੇ ਨੇ, ਅਸੀਂ ਨਹੀਂ ਕਹਿੰਦੇ ਵੀ ਸਾਡੇ ਬੱਚਿਆਂ ਦੀ ਪਹਿਲਾ ਨੰਬਰ ਆਵੇ, ਦੂਜਾ ਆਵੇ, ਤੀਜਾ ਆਵੇ, ਨਾ, ਜਿਹੜਾ ਬੱਚਿਆਂ ਦਾ ਬਣਦਾ ਹੱਕ ਹੈ ਉਹ ਜ਼ਰੂਰ ਆਵੇ, ਵੀ ਜਿਹੜਾ ਉਹਨਾਂ ਦਾ ਹੱਕ ਬਣਦਾ ਵਾ ਉਹ ਉਹਨਾਂ ਨੂੰ ਮਿਲ ਜਾਵੇ, ਕਿਉਂਕਿ ਉਹ ਬੱਚਿਆਂ ਲਈ ਮਿਹਨਤ ਹੁੰਦੀ ਹੈ ਸਾਲ ਸਾਲ ਦੀ, ਕਿਸੇ ਦੀ ਦੋ ਸਾਲ ਦੀ। ਪਰ ਦੇਖਦੇ ਆ ਨਾ, ਖੇਡਦੇ ਆ। ਅਸੀਂ ਗੇਮ ਛੱਡੀ ਸੀ ਕੰਪੀਟੀਸ਼ਨਾਂ ਦੀ ਖੇਡਣ ਦੀ ਦੋ ਹਜ਼ਾਰ ਪੰਦਰਾਂ ਦੇ ਵਿੱਚ, ਪਟਿਆਲੇ ਦੁੱਖ ਨਿਵਾਰਨ ਕੱਪ ਹੋਇਆ ਸੀਗਾ। ਉਹ ਕੱਪ ਜਿੱਤਣ ਤੋਂ ਬਾਅਦ ਅਸੀਂ ਉਸ ਤੋਂ ਬਾਅਦ ਕੋਈ ਕੰਪੀਟੀਸ਼ਨ ਨਹੀਂ ਖੇਡੇ। ਇਸ ਦਾ ਮੇਨ ਕਾਰਨ ਇਹੀ ਸੀਗਾ ਕਿ ਜਿੱਥੇ ਵੀ ਜਾਂਦੇ ਸੀਗੇ ਨਾ, ਦੋ ਦੋ ਤਿੰਨ ਤਿੰਨ ਪੁਆਇੰਟਾਂ ਦੇ ਵਿੱਚੋਂ ਆਪਣੇ ਬੱਚਿਆਂ ਨੂੰ ਅੱਗੇ ਕੱਢਿਆ ਜਾਂਦਾ ਸੀਗਾ। ਕੁਛ ਸਾਰੇ ਮਾੜੇ ਨਹੀਂ ਹੁੰਦੇ, ਕੁਝ ਇਨਸਾਨ ਵਧੀਆ ਵੀ ਹੁੰਦੇ ਨੇ, ਪਰ ਆ ਬੀਤੇ ਦਿਨ ਕੁਝ ਬੱਚਿਆਂ ਨਾਲ ਬੜੇ ਧੋਖੇ ਹੋਏ ਹੈ ਨਾ, ਬਈ ਬੱਚਿਆਂ ਨੇ ਵੀ ਇੱਕ ਪੁਆਇੰਟ ਵੀ ਨਾ ਮਾਰਿਆ ਹੋਵੇ, ਉਹਨੂੰ ਹਰਾਤਾ। ਜਿਹੜੇ ਬੱਚੇ ਦੋ ਦੋ ਸਾਲ ਤੋਂ ਮਿਹਨਤ ਕਰ ਰਹੇ ਨੇ, ਹਾਰ ਗਏ ਤਾਂ ਗੱਲ ਵੱਖਰੀ ਹੈ, ਪਰ ਬੱਚਿਆਂ ਦਾ ਬਣਦਾ ਹੱਕ ਤਾਂ ਮਿਲਣਾ ਚਾਹੀਦਾ ਉਹਨਾਂ ਨੂੰ। ਬੜੀ ਮਿਹਨਤ ਕਰਦੇ ਨੇ। ਇਹ ਨਹੀਂ ਹੈਗਾ ਵੀ ਹਾਂ ਵੀ ਤੁਸੀਂ ਦਸ ਦਿਨ ਬੱਚਿਆਂ ਨੂੰ ਮਿਹਨਤ ਕਰਾਈ ਤੇ ਉਸ ਤੋਂ ਬਾਅਦ ਬੱਚਿਆਂ ਨੇ ਕੀ ਨਾਮ ਕਹਿੰਦੇ ਉੱਥੇ ਜਾ ਕੇ ਪਾਰਟੀਸਪੇਟ ਕਰਿਆ ਤੇ ਫਿਰ ਉੱਥੇ ਹਾਰ ਗਏ। ਚਲੋ ਉਹ ਗੱਲ ਵੱਖਰੀ ਹੈ, ਹਾਰ ਜਿੱਤ ਬਣਦੀ ਹੈ ਜੀ, ਹਾਰ ਕੇ ਹੀ ਬੱਚਾ ਜਿੱਤਦਾ ਵਾ। ਪਰ ਕੁਝ ਥਾਵਾਂ ਤੇ ਇੱਦਾਂ ਪਲੇਅਰਾਂ ਨਾਲ ਮੈਂ ਕਰੀਬੀ ਸਿੰਘ ਨੇ ਕਾਫੀ ਜਿਹੜੇ ਗੇਮ ਛੱਡ ਚੁੱਕੇ ਨੇ ਗੱਤਕੇ ਦੀ, ਇਸ ਕਾਰਨ ਕਰਕੇ ਕਿ ਮੈਂ ਪੁੱਛਦਾ ਕਿਉਂ, ਕਾਰਨ ਕੀ ਹੈ? ਕਿ ਇਹ ਧੱਕਾ ਹੀ ਬਹੁਤ ਹੁੰਦਾ ਜੀ ਉੱਥੇ ਤਾਂ ਜੀ, ਆਪਣੇ ਬੰਦੇ ਜਿਤਾਈ ਜਾਂਦੇ ਨੇ। ਉਹਨਾਂ ਵੀਰਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਕਿਸੇ ਦੇ ਯਾਨੀ ਕਿ ਮਨੋਰਥ ਨੂੰ ਤੋੜੋ ਨਾ, ਕਿਸੇ ਦੇ ਜਜ਼ਬੇ ਨੂੰ ਤੋੜੋ ਨਾ, ਇਸ ਤਰ੍ਹਾਂ ਤੋੜਨਾ ਹੁੰਦਾ। ਬੜੇ ਔਖੇ ਸੀ ਪਰਸੋਂ ਗੁੱਡੀਆਂ ਨੂੰ ਖੜਾਇਆ, ਬੈਠੇ ਨੇ ਗੁਰਕੀਰਤ ਸਿੰਘ ਜੀ, ਨਾਲ ਗਏ ਸੀਗੇ, ਕਿੰਨਾ ਔਖਾ ਉਸ ਗੁੜੀਆ ਨੂੰ ਖੜਾਇਆ। ਅੱਛਾ, ਉਸ ਗੁੜੀਆ ਖੇਡੀ ਵੀ, ਉਹ ਰੈਫਰੀ ਦਾ ਕੌਨਫੀਡੈਂਸ ਇੰਨਾ ਤਾਂ ਸੀਗਾ ਕਿ ਬੱਚੀ ਜਿੱਤ ਹੀ ਨਹੀਂ ਸਕਦੀ, ਪਰ ਉਸ ਬੱਚੀ ਦਾ ਲਾਈਵ ਗੋਲਡ ਆਇਆ ਉੱਥੋਂ। ਤੁਸੀਂ ਉਸ ਬੱਚੇ ਨੂੰ ਮੌਕਾ ਦਿਓ ਨਾ ਜਿਹੜਾ ਬੱਚਾ ਚੰਗਾ ਖੇਡਦਾ ਹੋਵੇ। ਹੁਣ ਸਾਡੇ ਅਖਾੜੇ ਦੇ ਵਿੱਚ ਛੱਤ ਦੇ ਵਿੱਚ ਨਾ ਜੀ, ਕਹਿੰਦੇ ਕਵਾਂਦੇ ਘਰਾਂ ਦੇ ਵਿੱਚੋਂ ਬੱਚੇ ਆਉਂਦੇ ਨੇ, ਪਰ ਸਭ ਤੋਂ ਜ਼ਿਆਦਾ ਸੋਹਣਾ ਗੁੜੀਆ ਖੇਡਦੀ ਹੈ ਇੱਕ। ਜੇ ਮੈਂ ਉਹਦਾ ਨਾਮ ਲਊਂਗਾ ਤਾਂ ਫਿਰ ਚੱਲ ਸੋਭਾ ਹੋ ਜਾਊਗੀ, ਪਰ ਹੈ ਸੋਭਾ ਸੱਚੀਓ ਇਹ। ਜਿਹੜੇ ਪਲੇਅਰਾਂ ਦੀ ਅਸੀਂ ਸੋਭਾ ਕਰਾਂਗੇ, ਉਹ ਪਲੇਅਰ ਵਾਕਈ ਸੋਹਣਾ ਖੇਡਣਗੇ ਤੇ ਦੂਸਰੇ ਬੱਚਿਆਂ ਨੂੰ ਉਹਨਾਂ ਨਾਲ ਦੇਖ ਕੇ ਇਹ ਮਿਲੂਗਾ ਵੀ ਹਾਂ ਵੀ ਅਸੀਂ ਉਸ ਬੱਚੇ ਵਰਗਾ ਖੇਡੀਏ, ਉਹਦੇ ਬੱਚੇ ਵਰਗਾ ਬਣੀਏ। ਅੱਛਾ, ਜਿਨ੍ਹਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਸ਼ਸਤਰ ਵਿੱਦਿਆ ਦੀ ਸ਼ੁਰੂਆਤ ਕਿੱਥੋਂ ਹੋਈ, ਉਹ ਆ ਕੇ ਸਾਨੂੰ ਦੱਸਦੇ ਨੇ ਵੀ ਬੱਚਾ ਬਾਣਾ ਨਹੀਂ ਪਾਊਗਾ ਜੀ, ਬਾਣਾ ਪਾਉਣ ਦਾ ਫਾਊਲ ਹੈ ਜੀ ਗੇਮ ਦੇ ਵਿੱਚ, ਸਕੂਲੀ ਗੇਮ ਦੇ ਵਿੱਚ ਬਾਣਾ ਪਾਉਣ ਦਾ ਫਾਊਲ ਹੈ। ਹੁਣ ਇਹ ਸਿੰਘ ਜਿਹੜਾ ਸਿੰਘ ਬਚਪਨ ਤੋਂ ਹੀ ਬਾਣਾ ਪਾਉਂਦਾ ਵਾ, ਉਹ ਬਾਣਾ ਪਾ ਕੇ ਖੇਡੂਗਾ? ਉਹ ਬਾਣਾ ਲਾ ਦੇਵੇ ਆਪਣਾ, ਉਹ ਬਾਣਾ ਲਾ ਕੇ ਖੇਡੇ।
ਚਲੋ ਅਸੀਂ ਵੀ ਥੋੜੇ ਦੋ ਕੁ ਸਾਲ ਤੋਂ ਯਾਨੀ ਕਿ ਬਾਣੇ ਤੋਂ ਬਾਹਰ ਤਾਂ ਨਹੀਂ ਹੋਏ, ਪਰ ਥੋੜਾ ਜਿਹਾ ਯਾਨੀ ਕਿ ਆਪਣੀ ਜ਼ਿੰਦਗੀ ਨੂੰ ਹੋਰ ਕਰੀਬ ਤੋਂ ਯਾਨੀ ਕਿ ਵਿੱਚ ਵੜ ਕੇ ਇਹਨਾਂ ਲੋਕਾਂ ਦੇ ਸਿਖਾਉਣ ਦਾ ਥੋੜਾ ਜਿਹਾ ਉਪਰਾਲਾ ਕਰਿਆ ਵਾ। ਨਹੀਂ ਤਾਂ ਵੀਹ ਸਾਲ ਅਸੀਂ ਲਗਾਤਾਰ ਬਾਣਾ ਹੀ ਪਾਇਆ ਵਾ, ਅਸੀਂ ਕਦੇ ਪੈਂਟ ਸ਼ਰਟ ਪਾਈ ਹੋਈ ਨਹੀਂ ਸੀ। ਠੀਕ ਹੈ, ਫਿਰ ਬੂਟਾਂ ਦਾ ਕਹਿੰਦੇ ਬੂਟ ਸਪੋਰਟਸ ਤਾਂ ਹੈਗੇ ਨੇ, ਪਰ ਪੂਰੇ ਸਪੋਰਟਸ ਨਹੀਂ ਹੈਗੇ। ਕਮਾਲ ਦੀ ਗੱਲ ਹੈ, ਤੁਸੀਂ ਕਿੱਡੇ ਕੁ ਵੱਡੇ ਲੈਵਲ ਤੇ ਗੱਤਕੇ ਨੂੰ ਅੱਗੇ ਲੈ ਕੇ ਜਾਣਾ ਵਾ, ਗੱਤਕੇ ਦੇ ਵਿੱਚ ਬੂਟ ਪਾਣਾ ਤਾਂ ਹੈ ਹੀ ਨਹੀਂ। ਆਹ ਫੌਜਾਂ ਦੇਖ ਲਓ ਤੁਸੀਂ, ਫੌਜਾਂ ਹਮੇਸ਼ਾ ਨੰਗੇ ਪੈਰੀਆਂ ਸੱਜਦੀਆਂ ਨੇ। ਮੇਰੇ ਬੂਟ ਪਾਏ ਨੇ, ਚਲ ਠੀਕ ਹੈ। ਜਿਹੜੇ ਬੱਚੇ ਕੋਲੇ ਬੂਟ ਲੈਣ ਦੀ ਸ਼ਮਤਾ ਨਹੀਂ ਹੈਗੀ, ਦੱਸਿਓ, ਜਿਹੜੇ ਬੱਚੇ ਕੋਲੇ ਬੂਟ ਲੈਣ ਦੀ ਸ਼ਮਤਾ ਨਹੀਂ ਹੈਗੀ, ਤੁਸੀਂ ਦਿੰਦੇ ਕੀ ਹੋ ਬੱਚੇ ਨੂੰ? ਸਿਰਫ ਉਹ ਬੱਚੇ ਅੱਗੇ ਜਾਂਦੇ ਨੇ ਜਿਹੜੇ ਬੱਚੇ ਸਿਫਾਰਸ਼ੀ ਹੁੰਦੇ ਨੇ। ਹੈਂ, ਮੈਂ ਕਿੰਨੇ ਹੀ ਬੱਚੇ ਦੇਖੇ ਨੇ ਜਿਹੜੇ ਬੱਚੇ ਕਹਿੰਦੇ, ਮੈਂ ਕਿ ਭਾਈ ਸਾਹਿਬ ਕਹਿੰਦੇ ਬਾਣਾ ਨਹੀਂ ਜੀ ਸਾਡਾ, ਕੀ ਨਾਮ ਕਹਿੰਦੇ, ਅੱਗੇ ਜਾ ਸਕਦਾ, ਇਸ ਕਰਕੇ ਅਸੀਂ ਅੱਗੇ ਖੇਡਣ ਹੀ ਨਹੀਂ ਜਾ ਸਕਦੇ। ਕਿਉਂ ਨਹੀਂ ਜਾ ਸਕਦਾ ਬਾਣਾ? ਇਹ ਸਾਡੇ ਬਾਪੂ ਦੀ ਗੇਮ ਹੈ, ਤੁਹਾਡੇ ਬੁੜੇ ਦੀ ਨਹੀਂ ਹੈਗੀ। ਇਹ ਸਾਡੇ ਬਾਪੂ ਦੀ ਦੇਣ ਹੈ ਤੇ ਸਾਡੇ ਬਾਪੂ ਨੇ ਸਾਨੂੰ ਬਾਣਾ ਬਾਣੀ ਬਖਸ਼ਿਆ ਵਾ, ਸ਼ਸਤਰ ਵਿੱਦਿਆ ਬਖਸ਼ੀ ਵਾ। ਨੰਗੇ ਪੈਰੀ ਖੇਡਾਂਗੇ ਅਸੀਂ, ਸ਼ਸਤਰ ਵਿੱਦਿਆ ਤਾਂ ਖੇਡਣੀ ਨੰਗੇ ਪੈਰੀ ਚਾਹੀਦੀ ਹੈ। ਕਿੰਨੇ ਹੀ ਬੱਚੇ ਨੇ ਜਿਹੜੇ ਨੰਗੇ ਪੈਰੀ ਨਗਰ ਕੀਰਤਨ 'ਚ ਖੇਡਦੇ ਨੇ ਜੀ, ਅਸੀਂ ਤਾਂ ਸ਼ਸਤਰ ਚੱਕਣਾ ਹੀ ਨਹੀਂ ਬੂਟ ਪਾ ਕੇ। ਤੁਸੀਂ ਚੱਕ ਲਓ, ਤੁਹਾਨੂੰ ਭਾਉਂਦਾ ਬੂਟ ਪਾ ਕੇ। ਤੁਸੀਂ ਪਹਿਲਾਂ ਬਾਣਾ ਕੱਢਤਾ ਸਾਡੀ ਗੇਮ 'ਚੋਂ, ਹੁਣ ਤੁਸੀਂ ਕੀ ਨਾਮ ਕਹਿੰਦੇ ਸ਼ਸਤਰ ਚੁਕਾਉਂਗੇ ਸਾਨੂੰ ਜੋੜੇ ਚੁਕਾ ਕੇ, ਹੈ ਨਾ? ਫਿਰ ਤੁਸੀਂ ਹੌਲੀ ਹੌਲੀ ਦਮਾਲਾ ਵੀ ਕੱਢ ਦੋਗੇ ਗਾਂਹ ਨੂੰ, ਫਿਰ ਤੁਸੀਂ ਸਾਡੀ ਗੁੱਡੀਆਂ ਦੇ ਕੱਛੇ ਵੀ ਪਵਾਉਂਗੇ, ਹੈ ਨਾ? ਇਹ ਤਾਂ ਜੀ ਵਰਦੀ ਨਹੀਂ ਹੈਗੀ, ਵਰਦੀ ਤਾਂ ਕੱਛੇ ਪਾਉਣ ਦੀ ਹੈ। ਕਮਾਲ ਦੀ ਗੱਲ ਹੈ, ਸਾਡੀ ਵਰਦੀ ਹੋਈ ਨਹੀਂ ਹੈਗੀ, ਉਹ ਅਸੀਂ ਕਿਉਂ ਪਾਈਏ? ਬਾਣੇ ਵਾਲੇ ਪਾ ਕੇ ਬਾਣੇ ਸਿੰਘ ਉਹਨਾਂ ਉੱਪਰ ਬੈਠੇ ਅਹੁਦੇਦਾਰਾਂ ਨੂੰ ਬੇਨਤੀ ਹੈ ਭਾਈ ਬਾਣਾ ਕੰਪਲਸਰੀ ਕਰੋ। ਭਈਏ ਆ ਕੇ ਮੈਡਲ ਲਈ ਜਾਂਦੇ ਨੇ ਸਾਡੇ, ਜਿੱਥੇ ਸਾਡੇ ਬੱਚਿਆਂ ਨੇ ਉਪਾਧੀਆਂ ਲੈਣੀਆਂ ਨੇ ਉੱਥੇ ਭਈਏ ਆ ਕੇ ਮੈਡਲ ਲੈ ਕੇ ਜਾ ਰਹੇ ਨੇ ਤੇ ਉਹ ਵੀ ਨਹੀਂ ਕੁਝ ਬੋਲਦੇ ਹੈਂ ਜੀ। ਤੇ ਉਹ ਉਹਨਾਂ ਨੂੰ ਤਾਂ ਵਧੀਆ ਹੋ ਗਿਆ ਜਿਹੜੇ ਬੱਚਿਆਂ ਨੂੰ ਕੀ ਨਾਮ ਕਹਿੰਦੇ, ਜਿਹੜੇ ਇੱਕ ਰੂਲ ਰੈਗੂਲੇਸ਼ਨ ਹੁੰਦਾ ਹਰ ਗੇਮ ਦਾ, ਹਰ ਧਰਮ ਦਾ, ਠੀਕ ਹੈ। ਤੁਸੀਂ ਹੋਰ ਧਰਮ ਦਾ ਬੱਚੇ ਨੂੰ ਖਿਲਾ ਦਿਓ, ਰੌਲਾ ਪੈ ਜਾਊਗਾ। ਹਾਂ, ਗੱਤਕਾ ਤੁਸੀਂ ਉਹਨਾਂ ਨੂੰ ਰੁਮਾਲ ਬੰਨ੍ਹ ਕੇ ਖਿਡਾ ਦਿਓ। ਮੈਂ ਦੇਖਿਆ ਵੱਡੇ ਵੱਡੇ ਜਿਹੜੀ ਸਟੇਟਾਂ ਨੇ ਨਾ, ਉੱਥੇ ਰੁਮਾਲ ਬੰਨ੍ਹ ਕੇ ਉੱਤੇ ਫੇਸ ਗਾਰਡ ਲਾ ਕੇ ਗੱਤਕਾ ਖੇਡਣ ਦੇ ਹੁੰਦੇ ਨੇ ਤੇ ਉਹਨਾਂ ਲਈ ਕੋਈ ਰੂਲ ਹੀ ਨਹੀਂ ਹੈਗਾ। ਯਾਰ ਬਾਣਾ ਕੰਪਲਸਰੀ ਕਿਉਂ ਨਹੀਂ ਕਰਦੇ ਤੁਸੀਂ? ਜਿਹੜਾ ਇੱਕ ਪੱਕਾ ਬਾਣਾ ਸ਼ਸਤਰਧਾਰੀ ਹੈ, ਉਹ ਬੱਚੇ ਕਿਵੇਂ ਅੱਗੇ ਆਉਣਗੇ? ਉਹ ਆਉਣਗੇ ਹੀ ਨਹੀਂ ਅੱਗੇ, ਕਿਉਂਕਿ ਮੌਕਾ ਹੀ ਉਹਨਾਂ ਨੂੰ ਮਿਲ ਰਿਹਾ ਵੀ ਹਾਂ ਜਿਹੜੇ ਸਿਫਾਰਸ਼ੀ ਟੱਟੂ ਨੇ ਵੀ ਅਸੀਂ ਤਾਂ ਆਪਣੇ ਬੱਚਿਆਂ ਨੂੰ ਪਾਣਾ। ਕਈ ਤਾਂ ਗੱਤਕਾ ਖੇਡਣ ਜਾਂਦੇ ਨੇ ਨਗਰ ਕੀਰਤਨਾਂ 'ਚ ਲੋਅਰਾਂ ਟੀ-ਸ਼ਰਟਾਂ ਪਾ ਕੇ। ਅਸੀਂ ਤਾਂ ਬਕਾਇਦਾ ਫਲੈਕਸ ਦੇ ਵਿੱਚ ਲਿਖਾਇਆ ਵੀ ਹੁਣ ਵੀ ਲਿਖਾਵਾਂਗੇ, ਜਿਹਦੇ lower T shirt pant shirt ਪਾਈ ਹੋਊਗੀ, ਅਸੀਂ ਚੱਲਦੇ ਗੁਰੂ ਸਾਹਿਬ ਦੇ ਨਗਰ ਕੀਰਤਨ ਦੇ ਵਿੱਚ ਅਸੀਂ ਉਹਨੂੰ ਖੇਡਣ ਨਹੀਂ ਦਿੰਦੇ ਸੀਗੇ, ਨਾ ਪਹਿਲਾਂ ਦਿੰਦੇ ਸੀਗੇ ਤੇ ਨਾ ਅੱਜ ਦੇਵਾਂਗੇ ਖੇਡਣ। ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਤੁਸੀਂ ਪਾਓ, ਪ੍ਰੈਕਟਿਸ ਕਰੋ, ਪਰ ਜਦੋਂ ਇੱਕ ਕੀ ਨਾਮ ਕਹਿੰਦੇ ਸੰਗਤ ਰੂਪੀ ਯਾਨੀ ਕਿ ਮਹਾਰਾਜ ਦਾ ਸਰੂਪ ਦੇ ਵਿੱਚ ਨਗਰ ਕੀਰਤਨ ਜਾ ਰਿਹਾ, ਉਦੋਂ ਤਾਂ ਘੱਟੋ ਘੱਟ ਬਾਣਾ ਪਾ ਲਓ।
ਤੇ ਜਦੋਂ ਉਹ ਗੇਮ ਕੰਪੀਟੀਸ਼ਨਾਂ ਦੇ ਵਿੱਚ ਜਾ ਰਹੀ ਹੈ, ਉਦੋਂ ਤਾਂ ਤੁਸੀਂ ਬਾਣਾ ਕੰਪਲਸਰੀ ਕਰੋ। ਜਦੋਂ ਸਭ ਤੋਂ ਪਹਿਲਾਂ ਅੱਠ ਨੌ ਸਾਲ ਪਹਿਲੇ ਸਕੂਲ ਲੈਵਲ ਤੇ ਗੇਮਾਂ ਸ਼ੁਰੂ ਹੋਈ ਨਾ, ਸੰਗਰੂਰ ਜ਼ਿਲ੍ਹੇ ਦੇ ਵਿੱਚ ਸਾਡੇ ਬੱਚੇ ਬਾਣਾ ਪਾ ਕੇ ਚਲੇ ਗਏ ਜੀ। ਉੱਥੋਂ ਦੇ ਰੈਫਰੀ ਨੇ ਉਹਨਾਂ ਨੂੰ ਫਾਉਲ ਦੇਤਾ। ਮੈਂ ਵੀਡੀਓ ਬਣਾਈ, ਮੈਂ ਕਿਹਾ ਤੂੰ ਫਾਉਲ ਤੂੰ ਬਾਣੇ ਨੂੰ ਦੇਣ ਵਾਲਾ ਕੌਣ ਹੈ? ਤੇਰੇ ਸਿਰ ਤੇ ਦਸਤਾਰ ਸੱਜੀ ਹੈ, ਪੱਗਾਂ ਦੇ ਵਿੱਚ ਸਿਰ ਫਸਾ ਲਏ ਇਹਨਾਂ ਨੇ, ਇਹ ਬਹਿਰੂਪੀਏ ਸਾਡੇ ਵਿੱਚ ਆ ਕੇ ਵੜ ਗਏ। ਕਿਉਂ? ਇਹਨਾਂ ਨੇ ਬਾਣੇ ਨੂੰ ਕੱਢਤਾ। ਇਹ ਜਮਾਂ ਹੀ ਸਾਡੇ ਤੋਂ ਬਾਣਾ ਵਿਸਾਰ ਦੇਣਗੇ, ਬਾਣਾ ਸਾਡਾ ਹੈ ਹੀ ਨਹੀਂ। ਕਿਉਂ ਨਹੀਂ ਹੈਗਾ ਭਾਈ? ਫਿਰ ਗੱਤਕਾ ਤੁਹਾਡਾ ਨਹੀਂ ਹੈਗਾ। ਜੇ ਬਾਣਾ ਤੁਹਾਡਾ ਨਹੀਂ ਹੈਗਾ ਨਾ, ਤਾਂ ਗੱਤਕਾ ਵੀ ਤੁਹਾਡਾ ਨਹੀਂ ਹੈਗਾ। ਗੱਤਕਾ ਵੀ ਸਾਡੇ ਗੁਰੂ ਸਾਹਿਬ ਦਾ ਤੇ ਬਾਣਾ ਵੀ ਸਾਡੇ ਗੁਰੂ ਸਾਹਿਬ ਦਾ। ਸੱਚੀਆਂ ਗੱਲਾਂ ਨੇ। ਬਾਣੇ ਨੂੰ ਕੰਪਲਸਰੀ ਕਰੋ ਹਰ ਗੇਮ ਦੇ ਵਿੱਚ, ਬੱਚੇ ਬਾਣਾ ਪਾ ਕੇ ਆਉਣ। ਘੱਟੋ ਘੱਟ ਇੰਨਾ ਤਾਂ ਕੰਪਲਸਰੀ ਕਰੋ, ਦਮਾਲਾ ਤਾਂ ਬੰਨ੍ਹ ਲਿਆ ਕਰਨ ਬੱਚੇ। ਕੋਈ ਕਿਸੇ ਦੇ ਪਰਨੀ ਬੰਨੀ ਹੁੰਦੀ ਹੈ, ਕਿਸੇ ਦੇ ਪੱਗ ਤਾਂ ਕਦੋਂ ਆਈ ਹੈ ਸਾਡੇ ਵਿੱਚ? ਪੱਗ ਤਾਂ ਹੈ ਹੀ ਨਹੀਂ ਸੀਗੀ। ਦੱਸ ਦਿਓ ਕਿਹੜੇ ਗੁਰੂ ਸਾਹਿਬਾਨ ਦੇ ਪੱਗ ਬੰਨੀ ਹੋਈ ਹੈ? ਪੱਗ ਤਾਂ ਕੋਈ ਹੈ ਹੀ ਨਹੀਂ ਸਾਡੇ ਰਿਵਾਜ। ਗੋਲ ਦਸਤਾਰਾਂ ਜਾਂ ਦਮਾਲਾ ਵਾ, ਦਮਾਲਾ ਚੜਾਓ ਤੁਸੀਂ, ਦਮਾਲਾ ਦਾ ਕੰਪਲਸਰੀ ਰੂਲ ਰੱਖੋ। ਤੇ ਠੀਕ ਹੈ, ਅਸੀਂ ਪੂਰਨ ਨਹੀਂ ਹੋਵਾਂਗੇ, ਹੋਣਗੀਆਂ ਸਾਡੇ ਵਿੱਚ ਘਾਟਾ ਵਾਧਾ, ਪਰ ਤੁਸੀਂ ਉਹਨਾਂ ਬੱਚਿਆਂ ਨਾਲ ਧੱਕਾ ਨਾ ਕਰਿਆ ਕਰੋ ਜਿਹੜੇ ਅੱਗੇ ਹੋ ਕੇ ਧੱਕਾ ਕਰਦੇ ਨੇ। ਤੇ ਚਲੋ ਉੱਥੇ ਅਸੀਂ ਨਹੀਂ ਪਹੁੰਚ ਪਾਏ, ਪਰ ਕੀ ਨਾਮ ਕਹਿੰਦੇ, ਪੂਰੀ ਜਿੰਨੀ ਨੌਲੇਜ ਸਾਡੇ ਉਸਤਾਦਾਂ ਨੇ ਸਾਨੂੰ ਬਖਸ਼ੀ ਹੈ, ਕਿਸੇ ਵੀ ਬੱਚੇ ਨਾਲ ਕਦੇ ਧੱਕਾ ਨਹੀਂ ਕਰਿਆ ਹੈਗਾ। ਕੋਈ ਕਹਿ ਦੇਵੇ ਖੜ੍ਹ ਕੇ, ਐਡੇ ਐਡੇ ਵੱਡੇ ਵੱਡੀ ਉਪਾਧੀਆਂ ਤੇ ਪਹੁੰਚ ਗਏ ਬੱਚੇ ਸਾਡੇ ਤੋਂ ਸਿੱਖ ਕੇ ਜਾਂ ਸਾਡੇ ਤੋਂ ਸਾਡੇ ਕੋਲੋਂ ਲੰਘ ਕੇ, ਕਦੇ ਕਹਿ ਦੇਵੇ ਵੀ ਜੰਗੀ ਨੇ ਕਿਸੇ ਨਾਲ ਧੋਖਾ ਕੀਤਾ ਹੋਵੇ। ਪਰ ਅੱਜ ਦੇ ਸਮੇਂ ਦੇ ਵਿੱਚ ਬੱਚਿਆਂ ਨੂੰ ਇਹ ਦੇਖਿਆ ਜਾਂਦਾ ਵਾ ਕਿਹੜੇ ਵਰਗ ਦਾ ਬੱਚਾ ਕਿਤੇ ਕਿਹਦਾ ਉਸਤਾਦ। ਸਿਫਾਰਸ਼ ਚੱਲਦੀ ਆ ਬਸ, ਇੱਥੇ ਸਿੱਕਾ ਚੱਲਦਾ। ਕਿਸੇ ਵੀ ਖੇਡ ਦੇ ਵਿੱਚ ਲੈ ਲਓ, ਖੇਡ ਸਾਡੀ ਕਿਉਂ ਨਹੀਂ ਅੱਗੇ ਜਾਂਦੀ? ਉਹ ਹਰਿਆਣੇ ਵਾਲੇ, ਹਿਮਾਚਲ ਵਾਲੇ ਦੇਖ ਲਓ, ਹਰਿਆਣੇ ਵਾਲੇ ਕਿੱਡੀ ਖੇਡ ਦੇ ਵਿੱਚ ਉਪਾਧੀ ਆ। ਸਾਡੇ ਘਰਾਂ ਦੇ ਵਿੱਚ ਅਸੀਂ ਕੁੜੀਆਂ ਨੂੰ ਕੱਢਦੇ ਹੀ ਨਹੀਂ, ਐ ਹੋ ਜੂ, ਉਹ ਹੋ ਜੂ। ਸਾਡੀ ਗੇਮ ਹੈ ਜਿਹੜੀ, ਸਾਡੀ ਗੇਮ ਹੈ ਗੱਤਕਾ। ਸਾਡਾ ਸੱਭਿਆਚਾਰ ਨੱਚਣਾ ਟੱਪਣਾ ਨਹੀਂ ਹੈਗਾ, ਇਹ ਆਪੇ ਹੀ ਬਣਾ ਲਿਆ ਸੀ। ਸਾਡਾ ਸੱਭਿਆਚਾਰ ਨਹੀਂ ਹੈਗਾ ਸੀਗਾ। ਸਾਡਾ ਸੱਭਿਆਚਾਰ ਇਹ ਆ ਜਿਹੜਾ ਖੇਡ ਰਹੇ ਨੇ ਬੱਚੇ, ਇਹ ਸਾਡਾ ਸੱਭਿਆਚਾਰ ਵਾ, ਇਹ ਸਾਡਾ ਸੱਭਿਆਚਾਰ ਵਾ ਜਿਹੜਾ ਸਾਂਭਣ ਦਾ ਯੋਗ ਹੈ। ਹਰ ਵੀਡੀਓ ਦੇ ਵਿੱਚ ਕਹਿੰਦਾ ਹੁੰਦਾ, ਮੋਮਬੱਤੀਆਂ ਤੇ ਧਰਨਿਆਂ ਨਾਲ ਕਦੇ ਵੀ, ਯਾਨੀ ਕਿ ਤੁਸੀਂ ਕਹੋ ਨਾ ਤੁਹਾਨੂੰ ਇਨਸਾਫ ਮਿਲੂਗਾ, ਤਾਂ ਇਨਸਾਫ ਨਹੀਂ ਮਿਲਣਾ। ਹਰ ਹਰ ਕਿਸੇ ਤੁਹਾਨੂੰ ਕੀ ਨਾਮ ਕਹਿੰਦੇ ਬੱਚੀ ਨੂੰ ਤੇਗ ਚੱਕਣੀ ਪੈਣੀ ਹੈ, ਸ਼ਸਤਰਧਾਰੀ ਹੋਣਾ ਪੈਣਾ, ਸ਼ਸਤਰ ਵਿੱਦਿਆ ਚੱਕ ਸਿੱਖਣੀ ਪੈਣੀ ਹੈ, ਘੋੜ ਸਵਾਰ ਸਿੱਖਣੀ ਪੈਣੀ ਹੈ, ਤਾਂ ਤਾਂ ਕਿਤੇ ਖਾਲਸਾ ਪੂਰਾ ਪ੍ਰਗਟ ਹੋਣਾ ਵਾ। ਜੇ ਤੁਸੀਂ ਕਹੋ ਵੀ ਹਾਂ ਵੀ ਕੀ ਨਾਮ ਕਹਿੰਦੇ ਏਸੀਆਂ ਦੇ ਵਿੱਚ ਰਹਿ ਕੇ, ਪੀਜ਼ੇ ਖਾ ਕੇ ਜਾਂ ਐਲ ਸੀ ਡੀਆਂ ਲਾ ਕੇ ਤੁਸੀਂ ਕਹੋ ਵੀ ਬਸ ਅਸੀਂ ਤਾਂ ਸੁਣ ਲਿਆ, ਉੱਥੇ ਬੈਠੇ ਦੋ ਚਾਰ ਕਮੈਂਟ ਕਰਤੇ, ਤਾਂ ਕੀ ਨਾਮ ਕਹਿੰਦੇ ਕੰਮ ਵਿਹਲਿਆਂ ਦੇ ਆ, ਐ ਨਹੀਂ ਹੋਣਾ। ਮੈਦਾਨ ਖ ਰੜੇ ਮੈਦਾਨ ਦੇ ਵਿੱਚ ਰੜ ਰੜਨਾ ਪੈਣਾ ਹੈ। ਦਲ ਪੰਥ ਦੇ ਵਿੱਚ ਕਿਵੇਂ ਸਿੰਘ ਰਹਿੰਦੇ ਨੇ, ਦੇਖੋ ਇੱਕ ਵਾਰੀ ਜਾ ਕੇ ਨਿਗਾਹ ਮਾਰ ਕੇ, ਅਸੀਂ ਵੀ ਉੱਥੋਂ ਹੀ ਆਏ ਵਾਂ, ਠੀਕ ਹੈ ਨਾ। ਤੇ ਫੌਜਾਂ ਤਿਆਰ ਬਰ ਤਿਆਰ ਐਨ ਕਮਰ ਕਸਾ ਕਰਕੇ ਰਹਿੰਦੀਆਂ ਨੇ। ਜਿਸ ਸਿੰਘ ਕੋਲੇ ਸ਼ਸਤਰ ਨਹੀਂ ਹੈਗਾ ਨਾ, ਉਹਦੀ ਪੱਗ ਅੱਜ ਲਹਿ ਜਾਵੇ ਤਾਂ ਕੱਲ੍ਹ ਲਹਿ ਜਾਵੇ, ਲਹਿਣੀ ਓ ਲੈਣੀ ਹੈ। ਬੰਬੇ ਵਾਲਾ ਸੀਨ ਦੇਖ ਲਓ, ਜੇ ਉਹ ਟੀਟੀ ਟੀਟੀ ਉੱਪਰ ਦੀ ਸ਼ਸਤਰ ਪਾ ਕੇ ਦਮਾਲਾ ਝੁਲਾਇਆ ਹੁੰਦਾ, ਮਜਾਲ ਸੀਗਾ ਕੋਈ ਦਾੜੇ ਨੂੰ ਹੱਥ ਪਾ ਦਿੰਦਾ।
ਹੈ ਜੀ? ਕੋਈ ਨਹੀਂ ਦਾੜੇ ਨੂੰ ਹੱਥ ਪਾ ਸਕਦਾ ਸੀਗਾ, ਹੈਂ?
ਕੋਈ ਨਹੀਂ ਪਾ ਸਕਦਾ ਜੀ।
ਕੋਈ ਨਹੀਂ ਦਾੜੇ ਨੂੰ ਹੱਥ ਪਾ ਸਕਦਾ ਸੀ।
ਜਿਹੜਾ ਸਰੂਪ ਬਖਸ਼ਿਆ ਅਗਲਾ ਸੋਚ ਸਮਝ ਕੇ ਹੱਥ ਪਾਉਂਦਾ।
ਹਾਂ ਹਾਂ, ਸੋਚ ਸਮਝ ਕੇ ਹੱਥ ਪਾਉਂਦਾ ਵਾ। ਇਸੇ ਇਸੇ ਰੂਪ ਦੇ ਵਿੱਚ ਕਦੇ ਸੁਣਿਆ ਕਿਸੇ ਸਿੰਘਣੀ ਨੂੰ ਕਿਸੇ ਨੇ ਹੱਥ ਪਾਤਾ ਹੋਵੇ, ਦਮਾਲਾ ਝੁਲਾਇਆ ਹੋਵੇ ਜਿਹਨੇ, ਹੈ ਦਮਾਲਾ ਚੜਿਆ ਹੋਵੇ, ਗੁੱਟ ਲਾ ਦੇਣਗੇ ਅਗਲੇ।
ਗੁੱਟ ਲਾ ਦਿੰਦੀ ਹੈ ਨਾਲ ਦੀ ਨਾਲ।
ਉਹ ਪਤਾ ਹੀ ਹੈ ਪਹਿਲਾਂ ਹੀ ਮੰਡੀਰ ਨੂੰ ਵੀ ਕਿਹਨੂੰ ਹੱਥ ਪਾਉਣਾ ਕਿਹਨੂੰ ਨਹੀਂ। ਕੁੜੀਆਂ ਵੀ ਘੱਟ ਨਹੀਂ ਹੈਗੀਆਂ ਸਾਡੀਆਂ ਭੈਣਾਂ, ਉਹਨਾਂ ਨੂੰ ਤਾਂ ਕਲੀਨ ਸ਼ੇਪ ਪਸੰਦ ਨੇ, ਦਾੜੇ ਵਾਲੇ ਖਾਣ ਪੀਣ ਵਾਲੇ ਉਹਨਾਂ ਨੂੰ ਕਿਹਨੂੰ ਕਹਿੰਦੇ ਪਸੰਦ, ਜਿਹੜੇ ਖਾਂਦੇ ਪੀਂਦੇ ਨੇ ਉਹ ਪਸੰਦ ਨੇ, ਜਿਹੜੇ ਦਾਰੂ ਪੀਂਦੇ ਹੋਣ, ਕਿਉਂਕਿ ਆਪ ਨਾਲ ਬਹਿ ਕੇ ਪੀਣੀ ਹੈ।
ਹੂੰ।
ਆਉਣ ਵਾਲੀ ਨਸਲਾਂ ਨਹੀਂ ਜੰਮਣ ਲੱਗੀਆਂ ਪੰਜਾਬ 'ਚ ਜਿਸ ਤਰ੍ਹਾਂ ਇਹੀ ਹਾਲ ਰਿਹਾ ਕੁੜੀਆਂ ਦਾ ਸਾਡੀਆਂ ਦਾ। ਚਲੋ ਸਾਡੀਆਂ ਭੈਣਾਂ ਨੇ ਵਿਸਰ ਗਿਆ, ਠੀਕ ਹੈ। ਹੋਰ ਇੱਥੇ ਜਿਹੜਾ ਜਸਵਿੰਦਰ ਸਿੰਘ ਵੀਡੀਓ ਬਣਾ ਰਿਹਾ, ਉਹ ਆਪ ਯਾਨੀ ਕਿ ਦੁਬਾਰਾ ਜੁੜਿਆ ਵਾ। ਰਵਿੰਦਰ ਸਿੰਘ ਨੇ ਸਾਡੇ ਵੱਡੇ ਵੀਰ ਹੈ ਨਾ, ਭਰਾਵਾਂ ਵਰਗੇ ਪਿਆਰ ਹੈ ਇਹਨਾਂ ਨਾਲ, ਇਹ ਜੁੜੇ ਨੇ। ਜਦੋਂ ਇਹ ਜੁੜ ਸਕਦੇ ਨੇ ਤਾਂ ਤੁਹਾਡੀ ਕੀ ਹਸੀਅਤ ਹਸੀਅਤ ਹੈ? ਬਾਣੀ ਨਾਲ ਇੱਕ ਵਾਰੀ ਮੋਹ ਤਾਂ ਪਾ ਕੇ ਦੇਖੋ, ਦੇਖ ਮਹਾਰਾਜ ਗੁਰੂ ਸਾਹਿਬ ਆਪੇ ਕਿਰਪਾ ਕਰਦੇ ਨੇ। ਹੈਂ, ਚਰਨ ਸ਼ਰਨ ਗੁਰ ਇੱਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਅੱਗੇ ਹੋਏ ਲੈ ਤੈਂ ਇੱਕ ਕਦਮ ਮੇਰੇ ਵੱਲ ਪੱਟ ਕੇ ਵੇਖ, ਮੈਂ ਕਰੋੜਾਂ ਕਦਮ ਅੱਗੇ ਹੋ ਕੇ ਗਲਵੱਕੜੀ ਪਾ ਕੇ ਤੈਨੂੰ ਲੈਣ ਆਵਾਂਗਾ। ਅਸੀਂ ਕੋਸ਼ਿਸ਼ ਕਰਦੇ ਹੀ ਨਹੀਂ, ਕੋਸ਼ਿਸ਼ਾਂ ਕੀਤੀਆਂ ਕਾਮਯਾਬ ਹੋ ਜਾਂਦੀਆਂ ਨੇ।